ਲਾਰੈਂਸ ਰੋਡ ਤੇ ਸਥਿਤ ਕਾਨਾ ਸਵੀਟਸ ਅਤੇ ਹੋਟਲ ਸੈਂਡੋਸ, ਜਿੱਥੇ ਰੋਜ਼ਾਨਾ ਲੱਖਾਂ ਰੁਪਏ ਦੀ ਵਿਕਰੀ ਹੁੰਦੀ ਹੈ, ਪਰ ਇੱਥੇ ਗਾਹਕਾਂ ਲਈ ਕੋਈ ਵੀ ਪਾਰਕਿੰਗ ਦੀ ਵਿਵਸਥਾ ਨਹੀਂ ਕੀਤੀ ਗਈ। ਰੋਜ਼ ਦੇ ਰੋਜ਼ ਇੱਥੇ ਇੰਨਾ ਭਾਰੀ ਰਸ਼ ਹੋ ਜਾਂਦਾ ਹੈ ਕਿ ਸੜਕਾਂ ਤੇ ਲੰਬੀਆਂ ਲਾਈਨਾਂ ਲੱਗ ਜਾਂਦੀਆਂ ਹਨ, ਗੱਡੀਆਂ ਜਾਮ ਵਿੱਚ ਫਸ ਜਾਂਦੀਆਂ ਹਨ ਅਤੇ ਆਮ ਆਵਾਜਾਈ ਠੱਪ ਹੋ ਜਾਂਦੀ ਹੈ। ਪਰ ਟ੍ਰੈਫਿਕ ਪੁਲਿਸ ਵੱਲੋਂ ਕਾਰਵਾਈ ਕਰਦਿਆਂ ਹੋਇਆਂ ਕਾਨਾ ਸਵੀਟ ਸ਼ਾਪ ਦੇ ਬਾਹਰੋਂ ਜਿਹੜੀਆਂ ਗਲਤ ਢੰਗ ਨਾਲ ਗੱਡੀਆਂ ਖੜੀਆਂ ਸਨ, ਉਹਨਾਂ ਨੂੰ ਟੋ ਕੀਤਾ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਪੁਲਿਸ ਅਧਿਕਾਰੀ ਨੇ ਆਖਿਆ ਕਿ ਲਾਰੈਂਸ ਰੋਡ ਤੇ ਲਗਾਤਾਰ ਜੋ ਲੋਕ ਗਲਤ ਪਾਰਕਿੰਗ ਕਰਦੇ ਹਨ, ਉਹਨਾਂ ਉੱਪਰ ਕਾਰਵਾਈ ਕੀਤੀ ਜਾ ਰਹੀ ਹੈ। ਨਾਲ ਹੀ ਲੋਕਾਂ ਨੂੰ ਉਹਨਾਂ ਨੇ ਅਪੀਲ ਕੀਤੀ ਕਿ ਲੋਕ ਗਲਤ ਢੰਗ ਨਾਲ ਪਾਰਕਿੰਗ ਨਾ ਕਰਨ।
ਏਰੀਆ ਜਾਮ ਬਹੁਤ ਲਾਉਂਦੇ ਨੇ, ਗੱਡੀਆਂ ਜਿੱਥੇ ਮਰਜ਼ੀ ਦਿਲ ਕਰਦਾ ਲਾ ਕੇ ਚਲੇ ਜਾਂਦੇ ਨੇ।
ਤੇ ਇਹਦੇ ਤੇ
ਪਬਲਿਕ ਨੂੰ ਬਹੁਤ ਹਰਾਸਮੈਂਟ ਹੁੰਦੀ ਹੈ।
ਇਹਦੇ ਤੇ ਕੀ ਕਾਰਵਾਈ ਹੁਣ ਕੀਤੀ ਹੈ ਜੀ?
ਇਹਦੇ ਚਲਾਨ ਕੀਤਾ ਜਾਏਗਾ ਜੀ, ਪੁਲਿਸ ਲਾਈਨ ਲਿਜਾ ਕੇ ਟ੍ਰੈਫਿਕ ਪੁਲਿਸ ਲਾਈਨ ਚਲਾਨ ਕੀਤਾ ਜਾਏਗਾ।
ਠੀਕ ਹੈ ਜੀ, ਤੇ ਕੀ ਸੰਦੇਸ਼ ਹੈ ਜੀ ਸ਼ਹਿਰ ਵਾਸੀਆਂ ਨੂੰ?
ਮੈਂ ਤਾਂ ਇਹੀ ਕਹਿੰਦਾ, ਗੱਡੀਆਂ ਜਿੱਥੇ ਬੰਦ ਹੈ ਪਾਰਕਿੰਗ ਹੈ ਉੱਥੇ ਲਾਉਣ, ਕਿ ਪਬਲਿਕ ਨੂੰ ਕੋਈ ਹਰਾਸਮੈਂਟ ਨਾ ਆਵੇ।
ਦੁਕਾਨਦਾਰਾਂ ਨੂੰ ਕੀ ਅਪੀਲ ਹੈ ਜੀ ਜਿਹਨਾਂ ਕੋਲ ਪਾਰਕਿੰਗ ਨਹੀਂ ਹੈਗੀ?
ਦੁਕਾਨਦਾਰਾਂ ਨੂੰ ਦੁਕਾਨ ਇਹ ਵੇਖੋ ਕਿਤੇ ਪਾਰਕਿੰਗ ਹੈਗੀ ਹੈ, ਇੱਥੇ ਪਿੱਛੇ ਵੀ ਹੈਗੀ ਕਹਿੰਦੇ ਪਾਰਕਿੰਗ ਤੇ ਦੁਕਾਨ।
ਗੱਲ ਕਰੀਏ ਕਾਨਾ ਸਵੀਟ ਦੇ ਲਾਗੇ ਕਿਉਂ ਜਾਮ ਲੱਗਾ ਰਹਿੰਦਾ ਜੀ ਇੱਥੇ?
ਵੇਖੋ, ਇਹ ਤੁਹਾਡੇ ਸਾਹਮਣੇ ਹੀ ਹੈ, ਗੱਡੀਆਂ ਸਾਰੀਆਂ ਲੱਗੀਆਂ ਹੋਈਆਂ, ਰੋਡ ਦੇ ਉੱਤੇ ਲੱਗੀਆਂ ਹੋਈਆਂ ਨੇ। ਭਾਈ, ਸਾਡੀ ਕੋਸ਼ਿਸ਼ ਹੁੰਦੀ ਕਿ ਜਾਮ ਨਾ ਲੱਗੇ, ਗੱਡੀਆਂ ਲਗਾਤਾਰ ਹੀ ਚੁੱਕ ਕੇ ਰੱਖਦੇ ਆ ਜੀ।
ਇਹ ਕਾਰਵਾਈ ਅੱਗੇ ਤੋਂ ਕਿਸ ਤਰ੍ਹਾਂ ਚਾਲੂ ਰਹੇਗੀ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਜੀ, ਤੇ ਤੁਹਾਡਾ ਸਹਿਯੋਗ ਚਾਹੀਦਾ ਸਾਨੂੰ, ਤੁਹਾਡੇ ਸਹਿਯੋਗ ਨਾਲ ਹੀ ਰਸਤੇ ਦਾ ਸਭ ਕੁਝ ਹੋਣਾ ਜੀ। ਤੇ ਮੈਡਮ ਵੀ ਸਾਡੇ ਅਮਨਦੀਪ ਜੀ ਬਹੁਤ ਕੋਸ਼ਿਸ਼ ਕਰ ਰਹੇ ਨੇ, ਲਗਾਤਾਰ ਹੀ ਉਹ ਤੁਹਾਨੂੰ ਨਜ਼ਰ ਆਉਣਗੇ ਸੜਕਾਂ ਦੇ ਉੱਤੇ। ਤੇ ਸੀਪੀ ਸਾਹਿਬ ਵੱਲੋਂ ਵੀ ਇਹੀ ਹਦਾਇਤਾਂ, ਟ੍ਰੈਫਿਕ ਲਗਾਤਾਰ ਸੁਚਾਰੂ ਰੂਪ ਨਾਲ ਚੱਲਣੀ ਚਾਹੀਦੀ।
ਲਾਰੈਂਸ ਰੋਡ ਤੇ ਇਸ ਵਕਤ ਮੌਜੂਦ ਹਾਂ ਤੇ ਕੁਝ ਜਿਹੜੇ ਵਪਾਰਕ ਅਦਾਰੇ ਨੇ, ਉਹਨਾਂ ਵੱਲੋਂ ਅਣਗਹਿਲੀ ਕੀਤੀ ਜਾ ਰਹੀ ਹੈ ਪਾਰਕਿੰਗ ਨੂੰ ਲੈ ਕੇ। ਤੁਸੀਂ ਦੇਖ ਸਕਦੇ ਹੋ ਕਿ ਰੋਂਗ ਪਾਰਕਿੰਗ ਨੂੰ ਲੈ ਕੇ ਜਿਹੜਾ ਹੈ ਇੱਥੇ ਜਾਮ ਲੱਗਦੇ ਨੇ, ਲੋਕ ਸੜਕਾਂ ਤੇ ਹੀ ਵਾਹਨ ਖੜੇ ਕਰ ਦਿੰਦੇ ਨੇ, ਜਿਸ ਵਜ੍ਹਾ ਦੇ ਨਾਲ ਰਾਹਗੀਰਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪੈਂਦਾ ਹੈ ਤੇ ਜਿਹੜੇ ਵਾਹਨ ਨੇ ਚੱਲਦੇ ਨਹੀਂ ਬਲਕਿ ਰੇਂਗਦੇ ਹੋਏ ਦਿਖਾਈ ਦਿੰਦੇ ਨੇ। ਸੋ ਇਹਨਾਂ ਵਪਾਰਕ ਅਦਾਰਿਆਂ ਨੂੰ ਚਾਹੀਦਾ ਹੈ ਕਿ ਆਪਣੀ ਪਾਰਕਿੰਗ ਦਾ ਪ੍ਰਬੰਧ ਕਰਨ ਤੇ ਨਗਰ ਨਿਗਮ ਨੂੰ ਚਾਹੀਦਾ ਹੈ ਕਿ ਜਦੋਂ ਵੀ ਉਹ ਕਿਸੇ ਨੂੰ ਬਿਲਡਿੰਗ ਬਣਾਉਣ ਦੀ ਪਰਮਿਸ਼ਨ ਦਿੰਦੇ ਨੇ ਤਾਂ ਸਭ ਤੋਂ ਪਹਿਲਾਂ ਉਹਨਾਂ ਦੀ ਪਾਰਕਿੰਗ ਸਪੇਸ ਚੈੱਕ ਕੀਤੀ ਜਾਵੇ ਕਿ ਉਹਨਾਂ ਦੇ ਕੋਲ ਪਾਰਕਿੰਗ ਹੈ ਜਾਂ ਨਹੀਂ, ਤਾਂ ਜੋ ਸ਼ਹਿਰ ਦੇ ਵਿੱਚ ਵੱਧ ਰਹੀ ਟ੍ਰੈਫਿਕ ਦੀ ਜਿਹੜੀ ਸਮੱਸਿਆ ਹੈ ਉਹ ਨਾ ਪੈਦਾ ਹੋਵੇ। ਸਹਿਯੋਗੀ ਰਾਕੇਸ਼ ਦੇ ਨਾਲ ਵਿਜੇ ਕੁਮਾਰ, Fastway ਨਿਊਜ਼, ਅੰਮ੍ਰਿਤਸਰ।